ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਬਲੈਕਆਊਟ ਦੀ ਮੌਕ ਡਰਿੱਲ ਨੌਂ ਵਜੇ ਤੋਂ ਸਾਢੇ ਨੌਂ ਵਜੇ ਤੱਕ ਮੌਕ ਡਰਿੱਲ ਜਿਹੜੀ ਉਹ ਕੀਤੀ ਗਈ, ਸਾਇਰਨ ਵੀ ਵਜਾਏ ਗਏ। ਐਸਐਸਪੀ ਮਨਜੀਤ ਸਿੰਘ ਨੇ ਜਾਣਕਾਰੀ ਦਿੱਤੀ। ਐਸਪੀ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਇਹ ਬਲੈਕਆਊਟ ਲਈ ਇੱਕ ਮੌਕ ਡਰਿੱਲ ਹੈ। ਲੋਕਾਂ ਨੇ ਲਾਈਟਾਂ ਬੰਦ ਰੱਖੀਆਂ ਨੇ, ਉੱਥੇ ਇਹ ਇੱਕ ਡਰਿੱਲ ਹੈ ਜਿਸ ਵਿੱਚ ਸਾਇਰਨ ਵੀ ਵਜਾਏ ਗਏ ਸਨ।
ਜਿਹੜਾ ਨੌਂ ਤੋਂ ਲੈ ਕੇ ਸਾਢੇ ਨੌਂ ਤੱਕ ਬਲੈਕਆਊਟ ਕੀਤਾ ਜਾਣਾ ਸੀਗਾ, ਕੀ ਉਹ ਪੂਰੀ ਤਰ੍ਹਾਂ ਉਹਦੀ ਪਾਲਣਾ ਹੋ ਰਹੀ ਹੈ?
ਬਿਲਕੁਲ ਹੋ ਰਹੀ ਹੈ ਜੀ, ਬਿਲਕੁਲ। ਜਿਹੜਾ ਪਬਲਿਕ ਨੇ ਪ੍ਰਸ਼ਾਸਨ ਦਾ ਸਾਥ ਦਿੱਤਾ ਹੈ, ਸਾਰੇ ਅਸੀਂ ਦੇਖ ਰਹੇ ਹਾਂ ਬਿਲਕੁਲ ਲੋਕਾਂ ਨੇ ਦੁਕਾਨਾਂ ਆਪਣੀ ਵਗੈਰਾ ਜਿਹੜੀ ਕਿ ਟਾਈਮ ਸਿਰ ਬੰਦ ਕਰ ਲਈਆਂ ਨੇ, ਘਰੇ ਵੀ ਲਾਈਟਾਂ ਆਪਣੀ ਬਿਲਕੁਲ ਬੰਦ ਕੀਤੀਆਂ ਹੋਈਆਂ ਨੇ। ਪ੍ਰਸ਼ਾਸਨ ਨੇ, ਪੁਲਿਸ ਨੇ, ਪਬਲਿਕ ਨੇ ਪ੍ਰਸ਼ਾਸਨ ਦਾ ਪੂਰਾ ਸਾਥ ਦਿੱਤਾ ਤੇ ਅਸੀਂ ਇਹ ਕਹਿੰਦੇ ਵੀ ਸਾਡਾ ਜਿਹੜਾ ਇਹ ਡਰਿਲ ਜਿਹੜੀ ਹੈਗੀ ਹੈ, ਨੌ ਤੋਂ ਸਾਢੇ ਨੌ ਵਾਲੀ ਡਰਿਲ ਜਿਹੜੀ ਹੈਗੀ ਹੈ, ਉਹ ਬਿਲਕੁਲ ਸਕਸੈਸਫੁਲ ਹੈ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਕੈਂਟ ਵੀ ਬਿਲਕੁਲ ਹੈ ਜੀ।
ਫਿਰੋਜ਼ਪੁਰ ਸਿਟੀ ਔਰ ਕੈਂਟ ਪੂਰੀ ਤਰ੍ਹਾਂ?
ਉਹ ਕਈਆਂ ਨੂੰ ਲੋਕ ਅਵੇਅਰ ਨਹੀਂ ਹੋਏ ਸੀ, ਕਈ ਦੇ ਵਿੱਚ ਕਿਸੇ ਨੂੰ ਸੁੱਚ ਬੰਦ ਕਰਨ ਦਾ ਪਤਾ ਨਹੀਂ ਸੀ, ਇਸ ਕਰਕੇ ਕਈ ਚੀਜ਼ਾਂ ਰਹਿ ਗਈਆਂ ਸੀ, ਪਰ ਅੱਜ ਜਿਹੜੇ ਲੋਕ ਅਵੇਅਰ ਨੇ, ਬਿਲਕੁਲ ਸਵਿਚ ਆਫ ਹੈ ਤੇ ਐਂਡ ਲਾਈਟਾਂ ਬੰਦ ਨੇ।
ਕਿੰਨਾ ਕੁ ਲੋਕਾਂ ਦਾ ਕਿੰਨਾ ਕੁ?
ਬਿਲਕੁਲ ਜੀ, ਹੰਡਰਡ ਪਰਸੈਂਟ ਸਮਰਥਨ ਲੋਕਾਂ ਦਾ, ਲੋਕ ਸਾਡੇ ਨਾਲ ਨੇ, ਸਾਡੇ ਪ੍ਰਧਾਨ ਜੀ ਵੀ ਖੜੇ ਨੇ ਇੱਥੇ ਆਪਣੇ ਕਾਰਪੋਰੇਸ਼ਨ ਦੇ, ਤੇ ਇਹਨਾਂ ਵੱਲੋਂ ਵੀ ਪੂਰਾ ਸਮਰਥਨ ਹੈ। ਇਹ ਇਹਨਾਂ ਨੇ ਵੀ ਦੱਸਿਆ ਵੀ ਸਾਡੇ ਜਿਹੜੇ ਹੈਗੇ ਨੇ ਬਿਲਕੁਲ ਬੰਦ ਹੈ।
ਸਰ, ਜੇ ਗੱਲ ਕੀਤੀ ਜਾਵੇ, ਮੰਨ ਲਓ ਅੱਧੇ ਘੰਟੇ ਦਾ, ਕਿੱਥੇ ਕਿੱਥੇ ਨਾਕਾਬੰਦੀ ਕੀਤੀ ਗਈ ਹੈ?
ਦੇਖੋ, ਸਾ
ਕਿਉਂਕਿ ਪਬਲਿਕ ਜਿਹੜੀ ਆਵੇ ਡਰ ਜਾਂਦੀ ਹੈ ਕਿ ਹਨੇਰਾ ਹੋ ਜਾਏਗਾ ਤਾਂ ਅਸੀਂ ਕਿੱਥੇ ਜਾਵਾਂਗੇ।
ਸਾਡੇ ਜੇ ਜਿਹੜੇ ਸਾਡੇ ਇੰਟਰੈਂਸ ਪੁਆਇੰਟ ਨੇ ਸਾਰੇ ਅਸੀਂ ਕਵਰ ਕੀਤੇ ਹੋਏ ਨੇ, ਹਾਈਵੇ ਕਵਰ ਕੀਤੇ ਗਏ, ਸਿਟੀ ਏਰੀਆ ਜਿਹੜਾ ਹੈਗਾ ਉਹ ਕਵਰ ਕੀਤਾ ਗਿਆ, ਸਿਟੀ ਦੇ ਜਿੰਨੇ ਐਸ ਐਚ ਓਜ਼ ਨੇ, ਚੌਂਕੀ ਇੰਚਾਰਜ ਨੇ, ਹੋਰ ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਨੇ, ਡੀ ਐਸ ਪੀ ਸਾਹਿਬਾਨ ਹੈਗੇ ਨੇ, ਉਹ ਸਾਰੇ ਸੜਕਾਂ ਦੇ ਉੱਪਰ ਨੇ। ਬਿਲਕੁਲ ਲੋਕਾਂ ਨੂੰ ਅਵੇਅਰ ਕਰ ਰਹੇ ਨੇ। ਜੇਕਰ ਤੁਸੀਂ ਬਾਹਰੋਂ ਲੇਟ ਹੋ ਗਿਆ, ਉਹਨੂੰ ਅਵੇਅਰ ਕਰਕੇ ਲੈ ਕੇ ਜਾ ਰਹੇ ਆ ਵੀ ਜੇ ਤੁਸੀਂ ਦੂਰ ਜਾਣਾ ਤਾਂ ਗੱਡੀ ਸਾਈਡ ਤੇ ਲਾ ਲਓ, ਅਦਰਵਾਈਜ਼ ਜੇ ਤੁਸੀਂ ਲਾਗੇ ਜਾਣਾ ਤੇ ਜਿਹੜੀ ਤੁਹਾਡੀ ਹੈਗੀ ਇੰਡੀਕੇਟਰ ਉਹ ਤਾਂ ਲਾ ਲਓ, ਤਾਂ ਜੋ ਜਿਹੜਾ ਹੈ ਬਲੈਕ।